ਇਸ ਤਰ੍ਹਾਂ ਜੀ, ਜਿਹੜਾ ਇਹ ਅਰਜਨ ਵੈਲੀ ਗਾਣਾ ਹੈ, ਇਹ ਸਾਡੇ ਮਹਾਨ ਗੀਤਕਾਰ ਮਰਹੂਮ ਦੇਵ ਥਰੀਕੇ ਵਾਲਾ ਜੀ, ਉਹਨਾਂ ਦਾ ਲਿਖਿਆ ਹੋਇਆ ਗਾਣਾ ਸੀ। ਇਹ 2015 ਦੇ ਵਿੱਚ ਅਸੀਂ ਗੁਰਮੀਤ ਮੀਤ ਦੀ ਆਵਾਜ਼ ਦੇ ਵਿੱਚ ਰਿਕਾਰਡ ਕਰਕੇ ਮੇਰੇ ਕੇ ਇੰਟਰਟੇਨਰ YouTube channel 'ਤੇ ਵੀ ਚੱਲ ਰਿਹਾ ਅਤੇ ਅਸੀਂ ਇਹਦੀਆਂ ਸੀਡੀਆਂ ਵੀ ਮਾਰਕੀਟ ਦੇ ਵਿੱਚ ਸੇਲ ਕੀਤੀਆਂ ਸੀ। ਅਤੇ ਇਹਦੇ ਵਿੱਚ ਜਿਹੜੀ ਪ੍ਰੈਜੈਂਟੇਸ਼ਨ ਆ, ਉਹ ਵੀ ਮਰਹੂਮ ਗੀਤਕਾਰ ਜਿਹੜੇ ਦੇਵ ਥਰੀਕੇ ਵਾਲੇ ਜੀ ਦੀ ਸੀਗੀ। ਉਹਨਾਂ ਨੇ ਆਪਣੀ ਦੇਖ ਰੇਖ ਹੇਠ ਇਹ ਸਾਰੀ ਐਲਬਮ ਬੂਰੀ ਹੁੰਦੀ ਆ ਐਲਬਮ ਦੇ ਨਾਮ ਹੇਠ ਇਹ 8 ਗੀਤਾਂ ਦੀ ਐਲਬਮ ਸਾਨੂੰ ਰਿਕਾਰਡ ਕਰਵਾਈ ਸੀ। ਉਹਨਾਂ ਦੀ ਦੇਖ ਰੇਖ ਹੇਠ ਹੀ ਕੰਮ ਹੋਇਆ ਸੀ। ਅਤੇ ਅੱਜ ਹੁਣ ਜਦੋਂ ਅਸੀਂ ਦੇਖਿਆ ਕਿ ਜਿਹੜਾ ਐਨੀਮਲ ਫਿਲਮ ਇੱਕ ਆਈ ਹੈ, ਟੀ ਸੀਰੀਜ਼ ਨੇ ਉਹਦਾ ਜਿਹੜਾ ਸੰਗੀਤ ਆ ਉਹ ਲਾਂਚ ਕੀਤਾ ਅਤੇ ਉਹਦੇ ਵਿੱਚ ਭੁਪਿੰਦਰ ਬੱਬਲ ਜੀ ਨੇ ਇਹ ਗਾਣਾ ਗਾਇਆ। ਉਹਦੇ ਵਿੱਚ ਇੱਕ ਤਾਂ ਉਹਦਾ ਥੋੜ੍ਹਾ ਟੈਂਪੂ ਜਿਹੜਾ ਸਲੋਅ ਕਰਤਾ ਅਤੇ ਦੂਸਰਾ ਉਹਦੇ ਵਿੱਚ ਇੱਕ ਦੋ ਸ਼ਬਦ ਜਿਹੜੇ ਬਦਲ ਕੇ ਹਰੇਕ ਅੰਤਰੇ ਦੇ ਵਿੱਚ ਇੱਕ ਦੋ ਸ਼ਬਦ ਬਦਲ ਕੇ ਉਹਨੂੰ ਤੋੜ ਮਰੋੜ ਕਰਕੇ ਉਹਨੂੰ ਆਪਣੇ ਅੰਦਾਜ਼ 'ਚ ਗਾ ਕੇ ਅਤੇ ਟੀ ਸੀਰੀਜ਼ ਨੂੰ ਦੇ ਦਿੱਤਾ। ਅਤੇ ਇਹ ਜਿਹੜਾ ਸਰਾਸਰ ਜਿਹੜੀ ਕਾਪੀਰਾਈਟਸ ਐਕਟ ਦੀ ਜਿਹੜੀ ਉਲੰਘਣਾ ਹੈ, ਅਸੀਂ ਇਹਦੇ ਸੰਬੰਧ ਦੇ ਵਿੱਚ ਇੱਕ ਕੰਪਲੇਂਟ SSP ਦਫ਼ਤਰ ਪਟਿਆਲਾ ਇੱਥੇ ਦਿੱਤੀ ਹੈ ਅਤੇ ਜਿਹਦੀ ਇਨਕੁਆਇਰੀ SP city Shri Sarfaraz Alam ਜੀ ਉਹ ਕਰ ਰਹੇ ਨੇ ਅਤੇ ਅਸੀਂ ਆਪਣੇ ਬਿਆਨ ਵਗੈਰਾ ਇਹਨਾਂ ਕੋਲ ਲਿਖਾ ਦਿੱਤੇ ਨੇ। ਅਤੇ ਇੱਕ ਅਸੀਂ ਕਾਨੂੰਨੀ ਨੋਟਿਸ ਆਪਣੇ ਵਕੀਲ ਰਾਹੀਂ ਜਿਹੜਾ ਟੀ ਸੀਰੀਜ਼ ਅਤੇ ਭੁਪਿੰਦਰ ਬੱਬਲ ਜੀ ਨੂੰ ਭੇਜਿਆ, ਜਿਹਦਾ ਹਾਲੇ ਤੱਕ ਸਾਡੇ ਕੋਲ ਕੋਈ ਰਿਪਲਾਈ ਨਹੀਂ ਆਇਆ।
ਸਰ, ਐਨੀਮਲ ਫਿਲਮ ਦੇ ਜਿਹੜੇ ਪ੍ਰੈਜ਼ੈਂਟੇਟਰ ਨੇ ਜਾਂ ਉਹਨਾਂ ਦੇ ਪ੍ਰੋਡਿਊਸਰ ਨੇ, ਉਹਨਾਂ ਨਾਲ ਕੋਈ ਗੱਲ ਹੋਈ ਇਸ ਤਰ੍ਹਾਂ ਦੀ ਜਾਂ ਉਹਨਾਂ 'ਤੇ ਕੋਈ ਕਾਰਵਾਈ ਕਰੋਗੇ?
ਉਹਨਾਂ ਦਾ ਕੋਈ ਸਾਨੂੰ ਕੰਟੈਕਟ ਨਹੀਂ ਮਿਲਿਆ। ਇੱਕ ਉਹਨਾਂ ਦੇ ਬਿਹਾਫ 'ਤੇ ਕੋਈ ਸਾਡੇ ਨਾਲ ਕੰਟੈਕਟ ਹੋਇਆ ਸੀਗਾ, ਇੱਕ ਫੋਨ ਆਇਆ ਸੀ। ਉਹ ਹੁਣ ਇਹ ਨਹੀਂ ਪਤਾ ਕਿ ਵੀ ਉਹ ਕਿਸ ਤਰ੍ਹਾਂ ਕੋਈ ਫੇਕ ਕਾਲ ਸੀ ਜਾਂ ਕੋਈ ਉਹਨਾਂ ਦਾ ਅਥੋਰਾਈਜ਼ ਸੀ। ਉਹ ਸਾਡੇ ਤੋਂ ਕੋਈ ਡਾਕੂਮੈਂਟ ਮੰਗਦਾ, ਜੇ ਤੁਸੀਂ ਪ੍ਰੂਫ ਮੈਨੂੰ ਭੇਜੋ ਵੀ ਜਿਹੜੀ ਇਹ ਸਾਰੇ ਗਾਣੇ ਦੀ ਸੋਸ਼ਲ ਮੀਡੀਆ ਤੋਂ ਜੋ ਕਮਾਈ ਹੋਈ ਹੈ, ਉਹ ਲਗਭਗ ਦੱਸ ਰਿਹਾ ਸੀ ਕਿ ਵੀ 8 ਕਰੋੜ ਦੀ ਇਹਨੇ ਗਾਣੇ ਨੇ ਕਮਾਈ ਕੀਤੀ ਹੈ, ਕਿ ਵੀ ਅਸੀਂ ਉਹਦਾ ਹਿਸਾਬ ਕਿਤਾਬ ਤੁਹਾਨੂੰ ਅੱਧੋ ਅੱਧ ਕਰ ਦਾਂਗੇ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਕਰਦੇ ਸੀ। ਹੁਣ ਸਾਨੂੰ ਲੱਗਿਆ ਕਿ ਵੀ ਸ਼ਾਇਦ ਉਹ ਕੋਈ ਫੇਕ ਕਾਲ ਸੀ।
ਜਿਵੇਂ ਕਿ ਤੁਸੀਂ ਕਿਹਾ ਵੀ FIR ਦਰਜ ਕਰਾਈ ਆ ਬੱਬਲ ਜੀ 'ਤੇ ਔਰ ਟੀ ਸੀਰੀਜ਼ 'ਤੇ, ਤੁਹਾਡੀ ਮੰਗ ਕੀ ਹੈ ਜੀ ਮੁੱਖ ਤੌਰ 'ਤੇ?
ਮੰਗ ਇਹ ਹੈ ਜੀ ਵੀ ਇੱਕ ਤਾਂ ਉਹਨਾਂ ਨੇ ਜਿਹੜਾ ਇਹ ਕਾਪੀਰਾਈਟਸ ਐਕਟ ਦੀ ਉਲੰਘਣਾ ਹੈ, ਇਹ ਚੋਰੀ ਦਾ ਮਾਮਲਾ ਵੀ ਬਣਦਾ, ਕਾਪੀਰਾਈਟਸ ਦਾ ਵੀ ਬਣਦਾ। ਇਹਨਾਂ 'ਤੇ ਪਰਚਾ ਇੱਕ ਤਾਂ ਦਰਜ ਹੋਣਾ ਚਾਹੀਦਾ, ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਲੋਕ ਗਥਾਵਾਂ, ਇਹੋ ਜਿਹੇ ਮਹਾਨ ਗੀਤਕਾਰ ਸਮੇਂ ਦੇ ਵਿੱਚ ਇੱਕ ਅੱਧੇ ਹੀ ਹੁੰਦੇ ਨੇ ਅਤੇ ਜੇ ਉਹਨਾਂ ਦੀਆਂ ਲੋਕ ਕਥਾਵਾਂ ਦੇ ਨਾਲ, ਲੋਕ ਕਿੱਸਿਆਂ ਦੇ ਨਾਲ ਇਸ ਤਰ੍ਹਾਂ ਛੇੜਛਾੜ ਹੋਣ ਲੱਗੀ ਤਾਂ ਬਾਲੀਵੁੱਡ ਨੇ ਸਾਡੇ ਜਿਹੜੇ ਸਾਰੇ ਪੰਜਾਬ ਦੇ ਕਿੱਸੇ ਕਾਵਿ ਨੇ, ਉਹਨਾਂ ਨੂੰ ਤੋੜ ਮਰੋੜ ਕੇ ਆਪਣੇ ਨਾਮ ਕਰ ਲੈਣਾ, ਵੀ ਜਿਹੜੀ ਪੰਜਾਬੀ ਸੰਗੀਤ ਇੰਡਸਟਰੀ ਹੈ ਉਹ ਬਰਬਾਦ ਹੋ ਜਾਏਗੀ ਇਸ ਦੇ ਨਾਲ।
ਭੁਪਿੰਦਰ ਬੱਬਲ ਨੇ ਕੋਈ ਤੁਹਾਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਇਸ ਬਾਰੇ ਕੋਈ ਵਿਸ਼ੇਸ਼ ਤੌਰ 'ਤੇ ਕਿਹਾ?
ਮੈਂ ਉਹੀ ਉਹਨਾਂ ਦਾ ਵੀ ਇੱਕ ਕੋਈ ਹੈਗਾ ਸੀਗਾ ਜਿਸ ਨੇ ਉਹਨਾਂ ਦੀ ਟੀ ਸੀਰੀਜ਼ ਦੇ ਨਾਲ ਕੋਈ ਗੱਲਬਾਤ ਕਰਵਾਈ, ਉਹ ਆਪਣੇ ਆਪ ਨੂੰ ਦੱਸ ਰਹਿਮਤ ਮਰਵਾਹਾ ਕਰਕੇ ਕੋਈ ਬੰਦਾ ਸੀਗਾ, ਉਹਦਾ ਸਾਡੇ ਕੋਲ ਕਾਲ ਵੀ ਆਈ ਸੀ ਅਤੇ ਪਰ ਉਹਨਾਂ ਨੇ ਵੀ ਸਾਨੂੰ ਕੋਈ ਹੱਥ ਪੱਲਾ ਫੜਾਇਆ ਨਹੀਂ। ਉਹ ਤਾਂ ਕਹਿੰਦੇ ਕਿ ਵੀ ਸਾਡਾ ਗਾਣਾ ਹੀ ਇਹ ਭੁਪਿੰਦਰ ਬੱਬਲ ਜੀ ਦਾ ਲਿਖਿਆ ਹੋਇਆ, ਜਦ ਕਿ ਸਾਡੇ ਕੋਲ ਸਾਰੇ ਪੁਖਤਾ ਸਬੂਤ ਨੇ ਕਿ ਵੀ ਇਹ ਗਾਣਾ ਦੇਵ ਤਰੀਕੇ ਵਾਲੇ ਜੀ ਦਾ ਲਿਖਿਆ ਹੋਇਆ।
ਜੇ ਆਪਾਂ ਗੱਲ ਕਰੀਏ ਟੀ ਸੀਰੀਜ਼ ਦੀ, ਬਹੁਤ ਵੱਡਾ ਬ੍ਰਾਂਡਡ ਨਾਮ ਹੈ, ਉਹਨਾਂ ਨੇ ਇਹ ਮਿਸਟੇਕ ਕਿਵੇਂ ਕੀਤੀ ਹੈ? ਤੁਹਾਨੂੰ ਲੱਗਦਾ ਕਿ ਵੀ ਉਹਨਾਂ ਨੇ ਕੁਛ ਦੇਖ ਸਭ ਕੁਝ ਪੜਚੋਲ ਕਰਨ ਤੋਂ ਬਾਅਦ ਹੀ ਗਾਣਾ ਲਿਆ ਹੋਣਾ ਜੀ?
ਨਹੀਂ ਸਰ, ਇਹ ਜ਼ਰੂਰੀ ਨਹੀਂ ਹੈਗਾ ਵੀ ਜਿਨ੍ਹਾਂ ਦਾ ਵੱਡਾ ਨਾਮ ਹੁੰਦਾ ਕਿ ਵੀ ਉਹ ਕੋਈ ਗਲਤ ਕੰਮ ਨਹੀਂ ਕਰਦੇ। ਮੈਂ ਤਾਂ ਇਹ ਸੋਚਦਾ ਕਿ ਵੀ ਇੱਕ ਕਹਾਵਤ ਹੈ, ਉਹ ਕਹਿੰਦੇ ਤਾਂ ਹੁੰਦੇ ਨੇ, ਕਹਿੰਦੇ ਵੀ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ, ਪਰ ਸਾਡਾ ਜਿਹੜਾ ਪੁੱਤ ਚੋਰੀ ਵੀ ਹੋ ਗਿਆ ਅਤੇ ਗੱਭਰੂ ਵੀ ਹੋ ਗਿਆ ਅਤੇ ਕਮਾਈ ਵੀ ਕਰੋੜਾਂ ਦੀ ਕਰਕੇ ਦੇ ਰਿਹਾ ਬਾਲੀਵੁੱਡ ਨੂੰ। ਇਹ ਨਵਾਂ ਟਰੈਂਡ ਹੈ। ਇਹ ਕੋਈ ਇਹਦੇ 'ਚ ਕੋਈ ਇਹ ਨਹੀਂ ਵੀ ਜੇ ਕੋਈ ਵੱਡੇ ਬ੍ਰਾਂਡ ਆ ਜਾਂ ਵੱਡਾ ਕੰਪਨੀ ਆ ਵੀ ਉਹ ਕੋਈ ਕ੍ਰਾਈਮ ਨਹੀਂ ਕਰਨਗੇ।
ਅਤੇ ਤੁਸੀਂ ਆਪਣਾ ਸਾਡੇ ਜ਼ਰੀਏ ਜਿਹੜੇ ਉੱਥੋਂ ਦੇ ਪ੍ਰੋਡਿਊਸਰ ਨੇ ਐਨੀਮਲ ਫਿਲਮ ਦੇ, ਉਹਨਾਂ ਨੂੰ ਕੋਈ ਵਿਸ਼ੇਸ਼ ਤੌਰ 'ਤੇ ਕਹਿਣਾ ਚਾਹੁੰਦੇ ਜੀ?
ਅਸੀਂ ਤੁਹਾਡੇ ਅੱਗੇ ਇਹੀ ਗੁਹਾਰ ਕਰਦੇ ਹਾਂ ਕਿ ਵੀ ਮੀਡੀਆ ਸਾਡਾ ਸਾਥ ਦੇਵੇ, ਜਿਵੇਂ ਉਹਨਾਂ ਤੋਂ ਸਪਸ਼ਟੀਕਰਨ ਕਾਨੂੰਨ ਵੀ ਚਲੋ ਆਪਣਾ ਲਏਗਾ ਅਤੇ ਅਸੀਂ ਚਾਹੁੰਦੇ ਹਾਂ ਕਿ ਮੀਡੀਆ ਰਾਹੀਂ ਵੀ ਉਹਨਾਂ ਤੋਂ ਸਪਸ਼ਟੀਕਰਨ ਇਸ ਵਿਸ਼ੇ 'ਤੇ ਮੰਗਿਆ ਜਾਵੇ।
ਇੰਦਰ ਬੱਬਲ ਜੀ ਨੇ।
ਉਹਦੇ 'ਚ ਚੇਂਜਿੰਗ ਹੈ ਜੀ, ਜਿਹੜੀ ਇੱਕ ਤਾਂ ਸਥਾਈ ਹੈ ਉਹ ਅੱਧੀ ਸਾਡੇ ਵਾਲੀ ਉਹ ਹੈ ਇੱਕ ਲਾਈਨ 'ਤੇ, ਅੱਧੀ ਕੁ ਉਹਦੇ ਵਿੱਚੋਂ ਬਦਲ ਤੇ ਦੋ ਕੁ ਲਾਈਨਾਂ ਉਹਨਾਂ ਨੇ ਬਦਲਤੀਆਂ।
ਹੂੰ।
ਜਿਵੇਂ ਅਸੀਂ ਉਹਦੇ 'ਚ ਸ਼ੁਰੂਆਤ 'ਚ ਕੀਤਾ ਹੋਇਆ ਬੋਲੀ ਟਾਈਪ, ਉਹ ਜਿਵੇਂ ਆਰੀ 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 ਜੋੜੇ ਪੁਲੀ ਡਾਂਗ ਖੜ ਕੇ ਉੱਥੇ ਹੋ ਗਈ ਲੜਾਈ ਭਾਰੀ, ਅਤੇ ਉਹਨਾਂ ਨੇ ਕਰਤਾ ਸਿੱਧਾ ਹੀ ਅਖਾੜੇ ਵਿੱਚ ਡਾਂਗ ਖੜ ਗਈ ਉੱਥੇ ਹੋ ਗਈ ਲੜਾਈ ਭਾਰੀ, ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ।
ਹੂੰ। ਹੂੰ। ਠੀਕ ਹੈ। ਹੂੰ।
ਸਾਡਾ ਹੈਗਾ ਉਹਦੇ ਵਿੱਚ ਜਿਵੇਂ ਅਰਜਨ ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ, ਪੱਬ ਅਤੇ ਪੈਰ 'ਚ ਕੋਈ ਫਰਕ ਨਹੀਂ ਹੁੰਦਾ।
ਠੀਕ ਠੀਕ ਹੈ ਜੀ।
ਅਤੇ ਦੂਸਰਾ ਜਿਹੜਾ ਅੰਤਰਾ, ਅਗਲਾ ਅੰਤਰਾ, ਉਹਦੇ ਵਿੱਚ ਇੱਕ ਹੈਗਾ ਜਿਵੇਂ ਜਿੱਥੇ ਅਸੀਂ ਕਿਹਾ ਹੋਇਆ ਕਿ ਵੀ ਲੀਰੋ ਲੀਰ ਕਰ ਦੇਣਗੇ,
ਹਾਂਜੀ ਹਾਂਜੀ ਸਰ। ਉਹ ਯਾਰ, ਤੁਸੀਂ ਆਇਆ ਕਰੋ ਦਫ਼ਤਰ, ਆ ਜਾਓ
ਹੂੰ।
ਇੱਕ ਲਾਈਨ ਉਹਦੇ ਵਿੱਚ ਲੀਰੋ ਲੀਰ ਕਰ ਦੇਣਗੇ ਅੱਜ ਤਿੱਤਰਾਂ ਵਾਲੀ ਫੁਲਕਾਰੀ।
15-20 ਮਿੰਟ ਤੱਕ। ਦਫ਼ਤਰ ਆਉਣਾ ਪੈਣਾ
ਉਹਨਾਂ ਨੇ ਕੀ
ਹੂੰ।
ਦਫ਼ਤਰ ਆਉਣਾ ਪੈਣਾ ਫਿਰ।
ਕਿਹਾ, ਲੀਰੋ ਲੀਰ ਕਰ ਦੇਣਗੇ ਅੱਜ ਬਚਨੋਂ ਦੀ ਫੁਲਕਾਰੀ, ਇੱਕੋ
ਹੈਂ?
ਓਕੇ।
ਹੀ ਸ਼ਬਦ ਬਦਲਿਆ।
ਠੀਕ ਹੈ ਜੀ।
ਇਸ ਤਰ੍ਹਾਂ ਦੀ ਨਿੱਕੀ ਮੋਟੀ ਚੇਂਜਿੰਗ ਕਰਕੇ ਅਤੇ ਜਿਹੜਾ ਲਾਸਟ ਜਿਹੜੇ ਪੈਰੇ ਦੇ ਵਿੱਚ ਲਾਸਟ ਅੰਤਰੇ ਦੇ ਵਿੱਚ ਜਿਵੇਂ ਦੇਵ ਸਾਹਿਬ ਦਾ ਨਾਮ, ਰਾਈਟਰ ਦਾ ਨਾਮ ਬੋਲਿਆ ਜਾਂਦਾ,
ਚੱਲ ਫਿਰ ਮੈਂ ਆਉਂਦਾ, ਮੈਨੂੰ ਦੋ ਅੱਧਾ ਘੰਟਾ, ਮੈਂ ਹਜੇ ਸੈਕਟਰੀ ਮੈਂ ਚਲੋ ਅੱਧੇ ਘੰਟੇ 'ਚ ਵਿਹਲਾ ਹੁੰਦਾ, ਅੱਧਾ ਘੰਟੇ 'ਚ।
ਹੂੰ।
ਉਹ ਉਹਨਾਂ ਨੇ ਪਾਇਆ ਨਹੀਂ ਉਹਦੇ ਵਿੱਚ,
ਉਹ ਨਹੀਂ ਸਰ
ਓਕੇ।
ਉਹ ਉਹਨਾਂ ਨੇ ਚੇਂਜ ਕਰਕੇ ਕੁਛ ਉਹਦੇ 'ਚ ਹੋਰ ਕਰ,
ਕਰੂਗਾ ਗਲਤ ਕੰਮ 'ਚ ਨਹੀਂ ਕਰਦਾ ਸਾਈਨ, ਉਹ ਵਕੀਲ ਕਰਾਊਗਾ ਜਾਂ
ਹੂੰ।
ਕਿਉਂਕਿ ਫਿਲਮ ਦੇ ਵਿੱਚ ਰਾਈਟਰ ਦਾ ਨਾਮ
ਪੁਲਿਸ ਵਾਲੇ ਕਰਵਾਉਣਗੇ।
ਹੂੰ।
ਹਾਂ, ਜੇ ਉਹਨਾਂ ਨੂੰ ਲੋੜ ਹੈ ਉਹ ਆਪੇ ਕਰਾਉਣਗੇ ਆਪਣੇ ਆਪ।
ਫਿਲਮ ਦੇ ਗਾਣੇ ਦੇ ਵਿੱਚ ਨਹੀਂ ਬੋਲਿਆ ਜਾਂਦਾ।
ਜੀ।
ਤੇ ਇੱਕ ਹੋਰ ਆਪਾਂ ਗੱਲ ਕਰੀਏ ਵੀ ਤਿੰਨ ਜਾਂ ਚਾਰ ਮਿਸ ਚੇਂਜਿੰਗ ਹੋਈਆਂ, ਤੁਹਾਡੇ ਵੇਲੇ ਸਿੰਗਰ ਕੌਣ ਸੀਗਾ ਜੀ ਜਦੋਂ ਤੁਸੀਂ ਗਾਇਆ ਸੀ?
ਸਾਡੇ ਵੇਲੇ ਗੁਰਮੀਤ ਮੀਤ ਜੀ ਜਲੰਧਰ ਤੋਂ ਆਉਂਦਾ।
ਅੱਛਾ ਜੀ।
ਉਹਨੇ ਗਾਇਆ ਹੋਇਆ।
ਤੇ ਆਪਾਂ ਉਹਨਾਂ ਵੱਲੋਂ ਵੀ ਕੰਪਲੇਂਟ ਪਾ ਸਕਦੇ ਹਾਂ ਕਿਉਂਕਿ ਉਹਨਾਂ ਦੀ ਆਵਾਜ਼ ਤੇ।
ਨਹੀਂ, ਉਹਨਾਂ ਦੇ ਰਾਈਟਸ ਮੇਰੇ ਕੋਲ ਨੇ ਜੀ।
ਓਕੇ, ਤੁਹਾਡੇ ਕੋਲ।
ਗੁਰਮੀਤ ਮੀਤ ਦੇ ਤੇ ਉਹਨਾਂ ਦੇ ਦੇਵ ਤਰੀਕਿਆਂ ਵਾਲਾ ਜੀ ਨੇ ਰਾਈਟਸ ਆਪਣੇ ਗੁਰਮੀਤ ਮੀਤ ਨੂੰ ਦਿੱਤੇ। ਗੁਰਮੀਤ ਮੀਤ ਨੇ ਅੱਗੇ ਰਾਈਟਸ ਮੈਨੂੰ ਦਿੱਤੇ। ਤੇ ਹੁਣ ਮੈਂ ਉਹਦੇ ਤੇ ਖਰਚਾ ਕਰਕੇ ਵੀਡੀਓ, ਆਡੀਓ, ਪ੍ਰਮੋਸ਼ਨ ਵੀ ਬਹੁਤ ਕੀਤੀ ਅਸੀਂ ਉਸ ਟਾਈਮ ਸਾਰੇ ਚੈਨਲਾਂ ਤੇ। ਸਾਡਾ ਖਰਚਾ ਸਾਡਾ ਹੋਇਆ ਵਾ।
ਹਾਂ ਪ੍ਰਧਾਨ ਜੀ, ਇੱਕ ਸ਼ਬਦ ਤੁਸੀਂ ਬੋਲੋ, ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ?
ਸਾਡਾ ਗੁਰਧਿਆਨ ਜੀ ਨੇ ਦੱਸਿਆ ਜਿਵੇਂ ਪੇਮੈਂਟ ਅਸੀਂ ਲਈ ਆਪਣਾ ਸਾਡਾ ਕਰੋੜਾਂ ਰੁਪਇਆ ਲੱਗਿਆ ਉਸ ਪ੍ਰੋਜੈਕਟ 'ਤੇ। ਉਹਦੀ ਤਿੰਨ ਚਾਰ ਅਸੀਂ ਟੇਪਾਂ ਕੀਤੀਆਂ। ਤੇ ਜੋ ਵੀ ਉਹਦੀ ਰਾਇਲਟੀ ਬਣਦੀ ਆ, ਉਹ ਸਾਡੀ ਕੰਪਨੀ ਨੂੰ ਹੋਣੀ ਚਾਹੀਦੀ ਹੈ। ਚੋਰੀ ਕਰੇ ਉਹ ਸ਼ਰੇਆਮ।
ਅਸੀਂ ਤਾਂ ਕਾਨੂੰਨ ਮੁਤਾਬਕ
ਠੀਕ ਹੈ ਜੀ।
ਅੱਛਾ, ਕਾਨੂੰਨ ਮੁਤਾਬਕ ਚੱਲਾਂਗੇ ਅਸੀਂ, ਸਾਡੀ ਕਿਹੜਾ ਕੋਈ ਪਰਸਨਲ ਲੜਾਈ ਆ ਉਹਨਾਂ ਨਾਲ।
ਕਾਰਵਾਈ ਚਾਹੁੰਦੇ ਹਾਂ ਜੀ, ਵੀ ਜੇ ਜੋ ਕੁਛ ਬਣਦਾ ਹੈ
ਜੋ ਕੁਛ ਬਣਦਾ।
ਉਹ ਕਾਨੂੰਨ ਮੁਤਾਬਕ, ਕਾਪੀਰਾਈਟਸ ਐਕਟ ਦੇ ਮੁਤਾਬਕ ਕੋਈ ਕਾਰਵਾਈ ਜਿਹੜੀ ਬਣਦੀ ਹੈ ਉਹ ਹੋਣੀ ਚਾਹੀਦੀ ਹੈ।
Okay sir, thank you.